ਬਾਕੀ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਵੀ ਦਰਸ਼ਨ ਕਰ ਸਕਦੇ ਹਾਂ ਜੀ। ਬਹੁਤ ਸਹਿਯੋਗ ਤੇ ਸੰਗਤਾਂ ਦਾ। ਵਾਹਿਗੁਰੂ ਖਾਲਸਾ ਚੜ੍ਹਦੀ ਕਲਾ ਕਰੇ। ਵੇਖੋ ਜੀ, ਤੇ ਬਾਬਾ ਜੀ ਹੁਣੀ ਦਰਿਆ ਤੇ ਜਿਹੜੀ ਜਗ੍ਹਾ ਤੇ ਢਾਹ ਲੱਗੀ ਆ ਜੀ, ਪੈਂਤੀ ਨੰਬਰ ਮਰੜੇ ਤੋਂ ਜਾਇਜ਼ਾ ਲੈਂਦੇ ਹੋਏ ਜੀ। ਵੇਖੋ ਕਰਾ ਦਰਿਆ ਵੀ ਬਾਈ ਜੀ ਠਾਠਾਂ ਮਾਰ ਰਿਹਾ ਜੀ। ਤੇ ਇੱਧਰ ਡਾਕਟਰ ਸਾਹਿਬ ਜੀ, ਸਾਰੇ ਵੀਰ ਸੇਵਾ ਤੇ ਲੱਗੇ ਆ ਜੀ। ਤੇ ਸਰਪੰਚ ਸਾਹਿਬ ਡਾਕਟਰ ਰਜਿੰਦਰ ਸਿੰਘ ਜੀ, ਇੱਥੇ ਵੇਖੋ ਸਾਡੇ ਪ੍ਰਧਾਨ ਜੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਦੇ, ਉਹ ਵੀ ਪਹੁੰਚੇ ਆ ਜੀ।
ਕਿਆ
ਸਾਹਿਬ ਸਿੰਘ ਸੈਕਟਰੀ ਸਾਹਿਬ ਜੀ, ਸੂਬਾ ਵਿੱਤ ਸਕੱਤਰ ਜੀ, ਤੇ ਇੱਧਰ ਸੁੱਖਾ ਸਿੰਘ ਜੀ ਡੱਲੇਕੇ, ਜਿਨ੍ਹਾਂ ਦੇ ਨਾਂ ਤੇ ਮਰੜਾ ਮੂਰਾ ਮਸ਼ਹੂਰ ਤੇ ਬਾਈ ਜੀ ਜੋੜ ਸਿੰਘ ਵਾਲੇ ਵਾਲੇ ਵੀ ਸਾਡੇ ਪਹੁੰਚਿਆ ਜੀ ਸੇਵਾ ਦੇ ਉੱਤੇ।
ਹੋਰ ਬਾਪੂ ਰਾਮ ਸਿੰਘ ਦਾ ਨਾਮ ਆ ਤੇ
ਬਹੁਤ ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ ਬਣਾਇਓ। ਸੰਗਤਾਂ ਬਾਈ ਜੀ ਬਹੁਤ ਦੂਰੋਂ ਦੂਰੋਂ ਆ ਰਹੀਆਂ ਜੀ।
ਧੰਨਵਾਦ ਆ ਤੁਹਾਡਾ, ਧੰਨਵਾਦ ਆ ਜੀ। ਤੁਸੀਂ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਬਈ, ਤੁਸੀਂ ਜਿਨ੍ਹਾਂ ਨੇ ਬਹੁਤ ਜ਼ਿਆਦੀ ਇਹ ਚੀਜ਼ ਨੂੰ ਉਭਾਰਿਆ ਤੇ ਫਿਰ ਸੰਗਤ ਜਿਹੜੀ ਆ ਹੜ੍ਹਾਂ ਦੇ ਰੂਪ ਚ ਆ ਗਈ ਆ।
ਹਾਂਜੀ ਪ੍ਰਧਾਨ ਜੀ, ਕਿਰਪਾ ਚੜ੍ਹਦੀ। ਕਿਵੇਂ ਦੀ ਸਥਿਤੀ ਹੈ ਖਾਲਸਾ ਜੀ? ਬਿਲਕੁਲ, ਧੰਨਵਾਦ ਜੀ।
ਸੰਗਤ ਦਾ ਵੀ ਧੰਨਵਾਦ ਆ ਇੱਥੇ ਆਇਆਂ ਨੂੰ। ਬਹੁਤ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਭ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਆਣ ਕੇ ਸੇਵਾ ਦਾ ਜਿਹੜਾ ਕਾਰਜ ਕੀਤਾ ਤੇ ਕੋਈ ਰਾਤ ਅਰਦਾਸ ਬੇਨਤੀ ਹੋਈ ਆ, ਸੰਗਤ
ਵਾਹਿਗੁਰੂ ਸੱਚੇ ਪਾਤਸ਼ਾਹ। ਅਰਦਾਸ ਬੇਨਤੀ ਕੀਤੀ ਗਈ।
ਮੋਰਚਾ ਵਧੀਆ ਫਤਿਹ ਹੋ ਚੱਲਿਆ, ਕਿਰਪਾ ਹੋ ਗਈ
ਆਏ।
ਬਿਲਕੁਲ ਜੀ, ਬਿਲਕੁਲ
ਰੱਬ ਦੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸੰਗਤ ਗਾੜੀ ਕੋਈ ਚੀਜ਼ ਨਹੀਂ।
ਜੀ, ਸੱਚੇ ਸੰਗਤ ਗਾੜੀ ਧੰਨ ਜੀ।
ਧੰਨ ਆ ਬਸ।
ਇਹ ਆ ਸਾਡੇ ਵੀਰ ਜੀ ਸੈਕਟਰੀ ਸਾਹਿਬ ਜੀ। ਤੇ ਸ਼ੇਅਰ ਕਰੋ, ਇੱਧਰ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਜੀ, ਬਹੁਤ ਵੱਡਾ ਸਹਿਯੋਗ ਹੈ ਜੀ। ਤੇ ਇੱਧਰ ਬਾਬਾ ਜੀ ਦਾ ਪਲੰਗ ਲੱਗਾ ਹੈ ਜੀ, ਕਿਤੇ ਆਰਾਮ ਕਰਨਾ ਹੋਵੇ ਤਾਂ ਬੈਠ ਸਕਦੇ ਆ ਜੀ, ਕਿਉਂਕਿ ਠੰਡੀ ਹਵਾ, ਸਾਰਾ ਸਿਸਟਮ ਬਾਈ ਜੀ ਦਰਿਆ ਤੇ ਚੱਲ ਰਿਹਾ ਜੀ। ਤੇ ਬਾਕੀ ਆਜੋ ਤੁਹਾਨੂੰ ਲੰਗਰਾਂ ਦੀਆਂ ਸੇਵਾਵਾਂ ਵੀ ਦਿਖਾਉਣੇ ਆ ਬਾਈ ਜੀ, ਕਿਵੇਂ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਸੱਜਣੋ। ਤੇ ਸੀਨਾ ਬਿਧੀ ਚੰਦ ਗੁਰੂ ਕਾ ਸੀਨਾ ਬਾਈ ਜੀ, ਵੇਖੋ ਕਰਾਂ ਜਿਹੜੀਆਂ ਜਿਹੜੀਆਂ ਸੰਗਤਾਂ ਬਾਬਾ ਜੀ ਹੋਣਾ ਦੇ ਨਾਲ ਵੇਖੋ ਪਹਿਲਾਂ ਵੀ ਤੇ ਹੁਣ ਤੱਕ ਵੀ ਵੇਖੋ ਮੋਰਚਾ ਸੰਭਾਲਿਆ ਨਗਰ ਸਬਰ ਸਭਰਾ ਦੀਆਂ ਸੰਗਤਾਂ, ਤੇ ਸੇਵਾ ਨਿਰੰਤਰ ਜਾਰੀ ਹੈ ਜੀ।
ਨਹੀਂ, ਦੋ ਚੱਲਦੇ ਆ, ਸਹੀ ਹੋਇਆ।
ਵੇਲੀ ਥੱਲੇ ਵੇਸਣ
ਬਾਬਾ ਜੀ ਵੱਲੋਂ ਬਹੁਤ ਸੇਵਾ ਚਲਾਈ ਜਾਂਦੀ ਹੈ ਸੋਹ ਸਿੰਘ ਬਿਧੀ ਚੰਦ ਦਾ ਵੱਲੋਂ।
ਤੇ ਡਾਕਟਰ ਸਾਹਿਬ ਬਿਲਕੁਲ ਜੀ, ਬਿਲਕੁਲ।
ਪਕੌੜਿਆਂ ਦਾ ਲੰਗਰ ਵੇਖ ਲਓ ਜੀ, ਠੰਡਿਆਂ ਦੇ ਲੰਗਰ, ਬਰਫੀ ਦੇ ਲੰਗਰ।
ਤੇ ਜਿਹੜੀ ਖਾਲਸਾ ਜੀ ਢਾਹ ਲੱਗੀ ਸੀ ਸਵੇਰੇ, ਕੀ ਸਥਿਤੀ ਹੈ ਜੀ?
ਹੁਣ ਬਹੁਤ ਵਧੀਆ ਰੰਧਾਵਾ ਸਾਹਿਬ, ਸਵੇਰੇ ਤੇ ਬਹੁਤ ਵੱਡੀ ਢਾਹ ਲੱਗ ਗਈ।
ਸਭ ਤੋਂ ਪਹਿਲਾਂ ਤੁਹਾਡੀ ਵੀਡੀਓ ਆਈ ਸੀ ਤੇ ਜਿਹੜੀ ਸੰਗਤ ਨੂੰ ਬੇਨਤੀ ਕੀਤੀ ਗਈ ਸੀ ਨਾ, ਕਿਰਪਾ ਹੈ ਜੀ।
ਹਾਂ ਹਾਂਜੀ ਹਾਂਜੀ ਰੰਧਾਵਾ ਸਾਹਿਬ, ਇਹ ਬੇਨਤੀ ਕੀਤੀ, ਸੰਗਤ ਬਹੁਤ ਆਈ ਜੇ, ਇੰਨੀ ਸੰਗਤ ਆਈ ਵੀ ਇਹ ਦੇਣਾ ਨਹੀਂ ਦੇ ਸਕਦੇ।
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ।
ਇਹ ਪੱਥਰ ਦੋ ਹੁਣ ਜੀ, ਹੁਣ ਪੱਥਰ ਫਾੜ ਨੂੰ
ਇਹ ਹੁਣ
ਵਾਹਿਗੁਰੂ ਪੱਥਰ ਦੀ
ਪੱਥਰ ਲੱਗੇ।
ਪ੍ਰਸ਼ਾਸਨ ਜਿਹੜਾ ਇਹ ਰੰਧਾਵਾ ਸਾਹਿਬ ਪੱਥਰ ਲਾਵੇ ਇੱਥੇ, ਨਿਯੋਜਨਾ ਬੰਨੇ, ਫੇਰ ਬਚਾਅ ਹੋਣਾ ਜੇ ਪੰਦਰਾਂ ਪਿੰਡਾਂ ਦਾ, ਨਹੀਂ ਤੇ ਖਤਰਾ ਹੀ ਖਤਰਾ।
ਬਿਲਕੁਲ ਬਿਲਕੁਲ। ਵੇਖੋ ਜੀ, ਬਹੁਤ ਵਧੀਆ ਗੱਲ ਜੀ।
ਦੇਖੋ ਜੀ, ਮਹਾਰਾਜ ਮਹਾਂਪੁਰਸ਼ ਆਏ ਆ, ਵੇ- ਬਾਬਾ ਅਵਤਾਰ ਸਿੰਘ ਜੀ ਅਰਦਾਸ ਕਰਕੇ ਗਏ ਸੋਹ ਸਿੰਘ ਵਾਲੇ, ਤੇ ਬਾਬਾ ਜੀ ਸੁੱਖਾ ਸਿੰਘ ਜੀ ਇਹਨਾਂ ਨੇ ਵੀ ਅਰਦਾਸ ਕੀਤੀ ਹੈ।
ਹਾਂਜੀ ਹਾਂਜੀ
ਸਾਰੇ ਸੰਗਤ ਜਦੋਂ ਅਰਦਾਸ ਕਰਦੇ ਆ ਤੇ ਅਰਦਾਸ ਵਿਅਰਥ ਨਹੀਂ ਜਾਂਦੀ ਜੀ।
ਵਾਹਿਗੁਰੂ। ਵੇਖੋ ਵਾਕਿਆ ਜੀ, ਅਰਦਾਸ ਵਿਅਰਥ ਨਹੀਂ ਜਾਂਦੀ ਜਦੋਂ ਕਿਤੇ ਬਾਬਾ ਜੀ ਹੁਣੀ ਅਰਦਾਸ ਬੇਨਤੀ ਕਰ ਦਿੰਦੇ ਆ ਜੀ। ਤੇ ਸੈਕਟਰੀ ਸਾਹਿਬ ਦੀ ਵੀ ਮਸ਼ੀਨ ਬਾਈ ਜੀ ਉਦਣ ਦੀ ਲੱਗੀ ਆ, ਸਾਹਿਬ ਸਿੰਘ ਸੈਕਟਰੀ ਜੀ, ਜਿੱਦਣ ਦਾ ਇੱਥੇ ਮੋਰਚਾ ਚੱਲਦਾ ਜੀ ਉਦਣ ਦੀ ਮਸ਼ੀਨਾਂ ਚੱਲ ਰਹੀਆਂ ਜੀ, ਟਰੈਕਟਰ ਚੱਲ ਰਿਹਾ ਜੀ ਨਾਲ। ਤੇ ਇੱਧਰ ਬਾਈ ਜੀ ਜਾਲ ਬੰਨਣ ਦੀ ਸੇਵਾਵਾਂ ਵੀ ਬਾਈ ਜੀ ਨਿਰੰਤਰ ਜਾਰੀ ਆ ਭਾਊ ਜੀ।